ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਮੈਂਟ ਕਰਦੇ ਹੁੰਦੇ ਹੋ ਵੀ ਤੁਸੀਂ ਉਹ ਚੌਲਾਂ ਤੇ ਕੀ ਪਾ ਕੇ ਖਾਧਾ ਸੀ, ਅੱਜ ਦੱਸਦੇ ਤੁਹਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ। ਆਹ ਦੇਖੋ ਜੀ, ਇਹ ਚੌਲ ਇਹ ਵਾਲੇ ਆ ਦੇਖੋ,
ਜੋ ਆਪਣਾ ਕਾਲਾ ਨਮਕ ਹੈ।
nmkeen chawl ਆ ਇਹ।
ਲੈ,
ਇਹ ਬਾਹਲੇ ਮਹਿੰਗੇ ਚੌਲ ਨਹੀਂ ਆਪਾਂ ਬਣਾਉਂਦੇ ਜੀ, ਇਹ ਠੀਕ ਜਿਹੇ ਰੇਟ ਦੀ ਹੁੰਦੇ ਆ, ਸੱਠ ਕੁ ਰੁਪਏ ਕਿਲੋ ਵਾਲੇ ਹਨਾ। ਇਹਦੇ ਉੱਪਰ ਪਾਈ ਹੈ ਜੀ ਆਪਾਂ ਆਲੂਆਂ ਦੀ ਸਬਜ਼ੀ। ਇਹ ਸਬਜ਼ੀ ਸੁੱਕੀ ਬਣਾਉਣੇ ਆਪਾਂ, ਸੁੱਕੀ ਸਰ੍ਹੋਂ ਦੇ ਤੇਲ 'ਚ ਜਾਂ ਘਿਓ 'ਚ। ਇਹਦੇ ਉੱਪਰ ਪਾਇਆ ਜੀ ਕੱਚਾ ਪਿਆਜ਼ ਤੇ ਟਮਾਟਰ, ਕਿਉਂਕਿ ਫਿਰ ਸਿਹਤ ਨੂੰ ਨੁਕਸਾਨ ਨਹੀਂ ਕਰਦਾ ਜਦੋਂ ਆਪਾਂ ਇਹਦੇ ਵਿੱਚ ਉਹ ਪਾ ਲਈਆਂ ਦੋ ਤਿੰਨ ਚੀਜ਼ਾਂ ਆਈਆਂ। ਤੇ ਨਾਲ ਹੈ ਜੀ ਆਪਣੇ ਕੋਲੇ ਦਹੀਂ ਐਂਡ ਲੱਸੀ। ਲੱਸੀ ਮੈਨੂੰ ਦੀਪੂ ਨੇ ਪੀਣ ਲਾਤਾ, ਮੇਰੀ ਆਦਤ ਵਿਗਾੜਤੀ। ਤੇ ਰੱਖਿਆ ਹੋਇਆ ਆਪਾਂ ਨੇ ਪਾਣੀ ਵੀ। ਦੇਖੋ ਦੀਪੂ ਤਾਂ ਜੀ ਨੀਵੀਂ ਪਾ ਕੇ ਮੰਡਿਆ ਪਿਆ ਚੌਲਾਂ ਤੇ, ਦੇਖੋ ਦੇਖੋ
ਤੁਹਾਡਾ ਰੜਿਆ ਹੋਇਆ ਮੇਰਾ।
ਦੀਪੂ ਨੂੰ ਤਾਂ ਹੁਣ ਦਿਖੀ ਚੌਲ ਰਹੇ ਆ। ਇਹ ਜਿਹੜੇ ਚੌਲ ਆ, ਇਹ ਆਪਾਂ ਸਿੰਪਲ ਪਾਣੀ, ਗਰਮ ਪਾਣੀ ਉਬਲਦੇ ਦੇ ਵਿੱਚ ਪਾ ਕੇ ਉਬਾਲ ਕੇ ਬਣਾਉਣੇ ਆ। ਜਾਣੀ ਕਿ ਇਹਦਾ ਜਿਹੜਾ ਚਾਵਲਾਂ ਦਾ ਕੋਈ ਉਹ ਹੁੰਦੀ ਆ ਉਹ ਮਾੜ ਜੀ, ਉਹ ਕੱਢ ਦਿੰਦੇ ਆ। ਤੇ ਉਦੋਂ ਬਾਅਦ ਜਿਹੜੀ ਚੌਲਾਂ ਨੂੰ ਆਪਾਂ ਪੁਣ ਕੇ ਮਾੜਾ ਜਿਹਾ 'ਚ ਦੋ ਘਿਓ ਦੇ ਚਮਚੇ ਦੇਸੀ ਦੇ ਪਾ ਕੇ ਇਹਨਾਂ ਨੂੰ ਐਂ ਚਮਚਾ ਮਾਰ ਕੇ ਰੱਖ ਦੇਣਾ, ਇਹਦਾ ਟੇਸਟ ਬਹੁਤ ਸਵਾਦ ਹੋ ਜਾਂਦਾ। ਤੇ ਲਾਲਾਂ ਡਿੱਗੀਆਂ ਪਈਆਂ। ਹੂੰ ਬਹੁਤ ਟੇਸਟੀ ਆ। ਜਿਹੜਾ ਉੱਤੇ ਕਾਲਾ ਨਮਕ ਭੁੱਕਦਾ ਨਾ ਦੀਪੂ, ਉਹਦੇ ਨਾਲ ਬੜਾ ਵਧੀਆ ਲੱਗਦੇ ਆ ਇਹ। ਵਿੱਚ ਕਾਲੀ ਮਿਰਚ ਵੀ ਲੱਗ ਰਹੀ ਹੈ ਨਾ, ਕਾਲਾ ਨਮਕ ਤੇ ਕਾਲੀ ਮਿਰਚ ਰਲਾਈ ਬੈਠਾ ਇਹ।
ਹੂੰ
ਦੀਪੂ ਨੂੰ ਹੁਣ ਕੁਛ ਨਹੀਂ ਦਿਖ ਰਿਹਾ, ਇਹ ਤਾਂ ਖਾਣ ਤੇ ਮਸਤ ਆ।
ਇਹ ਚ ਐ ਫਾਇਦਾ ਹੁੰਦਾ, ਕਾਲੇ ਰੰਗ ਦੇ ਕਾਲੀ ਮਿਰਚ ਪਾਏ ਚ ਪਹਿਲਾਂ ਤਾਂ ਕਰਾਰਾ ਫਲੇਵਰ ਆਉਂਦਾ ਤੇ ਫਿਰ ਹਲਕੀ ਮਿਰਚ ਜੀ ਲੱਗਦੀ ਆ।
ਹੂੰ ਹੂੰ ਹੂੰ
ਹੂੰ
ਇੱਕ ਜ਼ਿਆਦਾ ਮਹਿੰਗੇ ਚੌਲ ਆਉਂਦੇ, ਆਪਾਂ ਉਹ ਨਹੀਂ ਬਣਾਉਂਦੇ ਜੀ। ਇਹ ਠੀਕ ਜਿਹੇ ਰੇਟ ਦੇ ਚੌਲ ਹੁੰਦੇ, ਬਰਾਊਨ ਜਿਹੇ ਚੌਲ ਹੁੰਦੇ ਆ ਨਾ, ਨਿੱਕੇ ਨਿੱਕੇ ਜਿਹੇ ਬਰਾਊਨ ਜਿਹੇ ਚੌਲ ਹੁੰਦੇ ਜੀ, ਅਸੀਂ ਉਹ ਲਿਆਉਣੇ ਹੁੰਦੇ ਆ। ਕਦੇ ਨਾ ਕਦੇ ਬਣਾ ਕੇ ਖਾ ਲੈਂਦੇ ਹਾਂ ਜਿੱਦਣ ਜੀਅ ਕਰੇ। ਤੁਸੀਂ ਇਸ ਤਰ੍ਹਾਂ ਨਾ ਬਣਾ ਕੇ ਖਾ ਕੇ ਦੇਖਿਓ, ਨਾਲ ਦਹੀਂ ਲੱਸੀ। ਕੁਛ ਨਹੀਂ ਹੈਗਾ, ਪਾਣੀ 'ਚ ਚੌਲ ਉਬਾਲੇ ਹੋਏ ਆ, ਉਬਾਲ ਕੇ ਪੁਣ ਕੇ ਉਹਨਾਂ ਦੇ ਵਿੱਚ ਘਿਓ ਪਾਇਆ ਹੋਇਆ, ਸੁੱਕੀ ਸਬਜ਼ੀ ਬਣਾਈ ਆਲੂ ਦੀ। ਤੁਸੀਂ ਕੱਦੂ ਜੋ ਵੀ ਸਬਜ਼ੀ ਪਸੰਦ ਕਰਦੇ ਹੋ ਖਾ ਸਕਦੇ ਹੋ, ਪਰ ਦੀਪੂ ਨੂੰ ਥੋੜ੍ਹੇ ਜਿਹੇ ਆਲੂਆਂ ਦੀ ਸਬਜ਼ੀ ਜ਼ਿਆਦਾ ਪਸੰਦ ਆ। ਉੱਪਰ ਟਮਾਟਰ ਤੇ ਪਿਆਜ਼ ਭੁੱਕਿਆ ਹੋਇਆ ਤੇ ਖੀਰਾ ਵੀ ਪਾ ਲੈਂਦੇ ਹਾਂ। ਕੱਚੀਆਂ ਚੀਜ਼ਾਂ ਅਸੀਂ ਟਮਾਟਰ 'ਚ ਵੱਧ ਇਹ 'ਚ ਵੱਧ ਪਾਉਂਦੇ ਚੌਲਾਂ 'ਚ, ਤਾਂ ਕਿ ਜਿਹੜੀ ਵੀ ਪੂਰਾ ਆਨੰਦ ਆ ਸਕੇ।
ਗੁੱਡੇ ਚਮਚੇ ਚਮਚੇ ਲਾ ਲੈਣਾ ਨਾਲ।
ਇਹ ਅਸੀਂ ਬੈਠੇ ਬੈਠੇ ਨੇ ਤਾਂ ਛੋਟੀ ਜਿਹੀ ਵੀਡੀਓ ਬਣਾ ਲਈ, ਕਿਉਂਕਿ ਬਾਹਲੀਆਂ ਭੈਣਾਂ ਪੁੱਛਦੀਆਂ ਜੇ ਕਿ ਦੀਦੀ ਤੁਸੀਂ ਲਾਲ ਜਿਹਾ ਕੀ ਪਾਇਆ। ਲਾਲ ਜਿਹਾ ਕੁਛ ਨਹੀਂ ਜੀ, ਟਮਾਟਰ ਆ।
ਨਾ ਕਹਦੇ ਫਿਰ ਨਾ ਚੈਰੀ ਪਾਈ ਆ।
ਆਹ ਦੇਖੋ ਜੀ, ਦਿਸ ਰਿਹਾ ਤੁਹਾਨੂੰ ਪਿਆਜ਼, ਆਲੂ, ਚੌਲ ਤੇ ਟਮਾਟਰ। ਸਿਆਲ 'ਚ ਅਸੀਂ ਇਹਦੇ ਉੱਪਰ ਹਰਾ ਧਨੀਆ, ਪਿਆਜ਼ ਦੀਆਂ ਭੂਕਾਂ, ਵਾਹਵਾ ਕੁਛ ਪਾ ਲੈਂਦੇ ਹਾਂ, ਬੜੇ ਸਵਾਦ ਲੱਗਦੇ। ਸਾਡਾ ਦੀਪੂ ਤਾਂ ਫੈਨ ਆ ਇਹ ਚੀਜ਼ ਦਾ। ਇੱਕ ਇਹ ਗਰਮੀ 'ਚ ਹੌਲੇ ਵੀ ਹੁੰਦੇ ਆ। ਜਿਵੇਂ ਮੈਨੂੰ ਸ਼ੂਗਰ ਹੈ, ਇਸ ਕਰਕੇ ਅਸੀਂ ਪਾਣੀ ਨੂੰ, ਇਹਨੂੰ ਚੌਲਾਂ ਨੂੰ ਉਬਾਲ ਕੇ ਇਹਦਾ ਪਾਣੀ ਜਿਹਾ ਕੱਢ ਕੇ ਇਹਦੇ 'ਚ ਘਿਓ ਪਾ ਲੈਂਦੇ ਹਾਂ, ਵੀ ਫਿਰ ਇਹਦਾ ਨੁਕਸਾਨ ਘੱਟ ਜਾਂਦਾ। ਅਤੇ ਉੱਦਣ ਅਸੀਂ ਰੋਟੀ ਨਹੀਂ ਮੈਂ ਖਾਂਦੀ, ਫਿਰ ਚੌਲ ਹੀ ਖਾਊਂਗੀ। ਅਤੇ ਕੱਚੀਆਂ ਸਬਜ਼ੀਆਂ ਸਾਰਾ ਕੁਛ ਇਕੱਠਾ ਹੋ ਜਾਂਦਾ ਵੀ ਇਕੱਲੇ ਚੌਲ ਖਾਣ ਨਾਲੋਂ ਉੱਤੇ ਸਬਜ਼ੀ। ਹੁਣ ਚੌਲ ਮੇਰੇ ਥੋੜ੍ਹੇ ਆ, ਸਬਜ਼ੀ ਵੱਧ ਹੈ ਅਤੇ ਆ ਪਿਆਜ਼ ਵੱਧ ਹੈ। ਵੈਸੇ ਆਲੂ ਕਹਿੰਦੇ ਸ਼ੂਗਰ ਵਾਲੇ ਨੂੰ ਮਾੜੇ, ਆਪਾਂ ਤਾਂ ਖਾ ਖੂ ਲਈ ਆ ਭਾਈ, ਮਰਨਾ ਪਤਾ ਨਹੀਂ ਬਚਣਾ। ਸਿਰਾ ਹੀ ਆ। ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਤੀ ਜੀ ਵੀ ਆ ਸਾਡਾ ਐਵੇਂ ਬਣਾ ਕੇ ਖਾਂਦੇ ਆ। ਵੀਡੀਓ ਬਣਦੇ ਬਣਦੇ ਦੀਪੂ ਨੇ ਤਾਂ ਨੇੜੇ ਵੀ ਲਾਤੇ। ਹੁਣ ਲੱਸੀ ਵਾਲੀ ਖਿੱਚੂ ਬੋਤਲ। ਇਹ ਇਹ ਲੱਸੀ ਦਹੀਂ ਦਾ ਸ਼ੌਕੀਨ ਹੈ। ਵੈਸੇ ਖਾਣਾ ਵੀ ਚਾਹੀਦਾ, ਇਹ ਦੇਸੀ ਆਪਣਾ ਪੁਰਾਣਾ ਖਾਣਾ ਹੈ, ਦੇਸੀ ਆ, ਮਤਲਬ ਲੱਸੀ। ਜਿਵੇਂ ਦੀਪੂ ਲੱਸੀ, ਦਹੀਂ, ਚੂਰੀ, ਪ੍ਰਸ਼ਾਦ ਇਹਨਾਂ ਦਾ ਸ਼ੌਕੀਨ ਹੈ, ਪੁਰਾਣੀਆਂ ਖੁਰਾਕਾਂ ਹੀ ਖਾਂਦਾ। ਸੋ ਸਾਡੀ ਇਹ ਛੋਟੀ ਜਿਹੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਾਡੇ ਵਾਂਗੂ ਚੌਲ ਐਵੇਂ ਬਣਾ ਕੇ ਖਾ ਕੇ ਦੇਖਣਾ। ਇਹ ਨਾਲੇ ਤਾਂ ਦੇਖਣ 'ਚ ਸਿੰਪਲ
ਪੰਜ ਕੁ ਮਿੰਟ ਵੀਡੀਓ ਹੋਰ ਬਣਾ ਲਾ, ਚੌਲ ਚੌਲ ਮੈਂ ਬਰਫ਼ ਵਰਗੇ ਹੋ ਜਾਣਗੇ।
ਤੇ ਇੱਦਾਂ ਬਣਾ ਕੇ ਨਾ ਖਾ ਕੇ ਦੇਖਿਓ ਤੁਸੀਂ, ਨਜ਼ਾਰਾ ਆ ਜੂ। ਸਬਜ਼ੀ ਤੁਸੀਂ ਆਪਦੀ ਮਨਪਸੰਦ ਕੋਈ ਵੀ ਲੈ ਸਕਦੇ ਹੋ, ਕੜ੍ਹੀ, ਰਾਜਮਾਂਹ। ਵੈਸੇ ਮੈਨੂੰ ਰਾਜਮਾਂਹ ਪਸੰਦ ਨਹੀਂ, ਸਾਡੇ ਕੋਈ ਵੀ ਲਾਈਕ ਨਹੀਂ ਕਰਦਾ ਰਾਜਮਾਂਹ।
ਅਸੀਂ ਚੌਲ ਜ਼ਿਆਦਾਤਰ ਨਮਕੀਨ ਸਬਜ਼ੀ ਖਾ ਕੇ ਰਾਜੀ ਆ।
ਜਾਂ ਤਾਂ ਅਸੀਂ ਖਾਂਦੇ ਹੁੰਦੇ ਕੜ੍ਹੀ ਨਾਲ ਅਤੇ ਜਾਂ ਆਲੂਆਂ ਦੀ ਸਬਜ਼ੀ ਨਾਲ, ਹੋਰ ਤਾਂ ਆਪਾਂ ਕੋਈ ਖਾਂਦਾ ਨਹੀਂ ਹੈ ਨਾ।
ਇੱਕ ਵਾਰੀ ਮੂੰਗੀ
ਰਾਜਮਾਂਹ ਗੁੜੀਆ ਨੂੰ ਪਸੰਦ ਆ ਵਿਚਾਰੀ ਨੂੰ, ਫਿਰ ਉਹ ਬਣਾਉਂਦੀ ਨਹੀਂ, ਹੋਰ ਕੋਈ ਖਾਂਦਾ ਨਹੀਂ ਜੀ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।
ਰਾਜਮਾ ਮਿੱਠੇ ਜਿਹੇ ਲੱਗਦੇ ਚੌਲ ਦਾ ਪਤਾ ਨਹੀਂ ਕਿਉਂ।
ਮੈਂ ਵੀ ਖਾਂਦੀ ਹਾਂ, ਭੁੱਖ ਲੱਗੀ ਪਈ ਆ ਜੀ। ਇਹ ਛੋਟੀ ਜਿਹੀ ਵੀਡੀਓਜ਼ ਬਣਾ ਕੇ ਪਾਤੀ ਅਸੀਂ ਤੁਹਾਨੂੰ। ਬਾਏ ਜੀ।